ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਕਿਸੇ ਦੂਜੇ ਦੀਆਂ ਧੀਆਂ ਨੂੰ ਮਸ਼ੀਨਾਂ ਨਾ ਸਮਝੋ। ਤੁਸੀਂ ਕਹੋਗੇ ਕਿ ਇਹ ਕਿਵੇਂ ਦੀ ਗੱਲ ਕਰ ਦਿੱਤੀ, ਪਰ ਬਹੁਤ ਸਾਰੇ ਲੋਕ ਇਵੇਂ ਸਮਝਦੇ ਆ। ਜਿਵੇਂ ਤੁਸੀਂ ਆਪਣੇ ਸਮਾਜ ਵਿੱਚ ਵੇਖ ਰਹੇ ਹੋ ਕਿ ਜੇਕਰ ਕਿਸੇ ਦਾ ਪੁੱਤ ਵਿਗੜਿਆ ਹੋਵੇ ਨਾ, ਕਿਸੇ ਦਾ ਪੁੱਤ ਨਸ਼ਾ ਕਰਦਾ ਹੋਵੇ ਨਾ, ਤਾਂ ਉਹਨੂੰ ਕੁਝ ਭੈਣਾਂ, ਕੁਝ ਸੁਆਣੀਆਂ ਸਲਾਹ ਪਤਾ ਕੀ ਦਿੰਦੀਆਂ? ਇਹਦਾ ਵਿਆਹ ਕਰ ਦਿਓ, ਆਪੇ ਬਗਾਨੀ ਧੀ ਨੇ ਆ ਕੇ ਸਵਾਰ ਲੈਣਾ ਆ, ਆਪੇ ਬਗਾਨੀ ਧੀ ਨੇ ਆ ਕੇ ਸਮਝਾ ਲੈਣਾ ਵਾ, ਸਹੀ ਰਸਤਾ ਦਿਖਾ ਦੇਣਾ ਵਾ। ਕੀ ਉਹ ਬਗਾਨੀ ਧੀ ਜਿਹੜੀ ਤੁਸੀਂ ਲੈ ਕੇ ਆਉਣੀ ਆ, ਕੀ ਉਹ ਕੋਈ ਮਸ਼ੀਨ ਆ ਜਿਹੜੀ ਤੁਹਾਡੇ ਮੁੰਡੇ ਨੂੰ ਆਉਂਦਿਆਂ ਹੀ ਨਸ਼ੇ ਤੋਂ ਦੂਰ ਕਰ ਦੂਗੀ? ਤੁਸੀਂ ਆਪਣੇ ਬੱਚੇ ਨੂੰ ਜਨਮ ਦਿੱਤਾ, ਉਹਨੂੰ ਪਾਲਿਆ, ਉਹਨੂੰ ਐਡਾ ਵੱਡਾ ਕੀਤਾ। ਜੇਕਰ ਉਹ ਮਾਂ-ਬਾਪ ਦੀ ਨਹੀਂ ਸੁਣਦਾ ਤਾਂ ਕੀ ਉਹ ਬਗਾਨੀ ਧੀ ਦੀ ਆਣ ਕੇ ਸੁਣ ਲਵੇਗਾ? ਕੀ ਉਹ ਤੁਹਾਡੀ ਧੀ ਨੂੰ, ਉਹ ਤੁਹਾਡੇ ਪੁੱਤਰ ਨੂੰ ਬਗਾਨੀ ਧੀ ਜਿਹੜੀ ਆ ਉਹ ਆ ਕੇ ਸੁਧਾਰ ਲਵੇਗੀ? ਇਸ ਕਰਕੇ ਬਗਾਨੀਆਂ ਧੀਆਂ ਨੂੰ ਮਸ਼ੀਨਾਂ ਨਾ ਸਮਝਿਆ ਕਰੋ, ਉਹਦਾ ਵੀ ਦਰਦ ਮਹਿਸੂਸ ਕਰਿਆ ਕਰੋ। ਇਸ ਗੱਲ ਨੂੰ ਰੱਖ ਕੇ ਸੋਚਿਆ ਕਰੋ ਕਿ ਜੇਕਰ ਸਾਡੀ ਧੀ ਨੂੰ ਕੋਈ ਨਸ਼ੇੜੀ ਟੱਕਰ ਜਾਵੇ ਤੇ ਅਸੀਂ ਕੀ ਕਰਾਂਗੇ। ਇਹਦੇ ਨਾਲ ਫਿਰ ਕਿਸੇ ਬਗਾਨੀ ਧੀ ਇਕੱਲੀ ਦੀ ਜ਼ਿੰਦਗੀ ਖਰਾਬ ਨਹੀਂ ਹੋਣੀ। ਜੇ ਮਾਂ-ਬਾਪ, ਬਹੁਤ ਔਖਾ ਹੁੰਦਾ ਜਿਹਦਾ ਬੱਚਾ ਨਸ਼ਿਆਂ 'ਚ ਹੋਵੇ, ਵਿਗੜਿਆ ਹੋਵੇ ਨਾ, ਉਹ ਮਾਂ-ਬਾਪ ਬਹੁਤ ਤੰਗ ਹੁੰਦਾ, ਬਹੁਤ ਔਖਾ ਹੁੰਦਾ। ਇਸ ਗੱਲ ਨੂੰ ਅਸੀਂ ਝੁਠਲਾ ਨਹੀਂ ਸਕਦੇ ਹੁੰਦੇ। ਪਰ ਉਹ ਮਾਂ-ਬਾਪ ਜੇਕਰ ਕਿਸੇ ਦੀ ਬਗਾਨੀ ਧੀ ਲੈ ਕੇ ਆਊਗਾ ਨਾ ਆਪਣੇ ਘਰ, ਉਹਨੇ ਹੋਰ ਔਖਿਆ ਹੋਣਾ, ਘੱਟ ਫਿਰ ਉਹਦਾ ਦੁੱਖ ਘਟਣਾ ਨਹੀਂ ਆ, ਸਗੋਂ ਹੋਰ ਜ਼ਿਆਦਾ ਵਧਣਾ ਆ। ਜੇ ਬੱਚੇ ਪੈਦਾ ਹੋ ਗਏ ਆ ਨਾ, ਤਾਂ ਫਿਰ ਇਕੱਲੀ ਜ਼ਿੰਦਗੀ ਤੁਹਾਡੇ ਪੁੱਤ ਦੀ ਖਰਾਬ ਨਹੀਂ ਹੋਣੀ, ਉਹ ਨਾਲ ਲੱਗੀ ਧੀ ਦੀ ਵੀ ਹੋਣੀ ਆ। ਜਿਹੜੇ ਬੱਚੇ ਪੈਦਾ ਕਰਨੇ ਆ ਨਾ, ਉਹਨਾਂ ਦੀ ਜ਼ਿੰਦਗੀ ਵੀ ਨਾਲ ਖਰਾਬ ਹੋਣੀ ਆ। ਤੇ ਤੁਸੀਂ ਇੱਕ ਆਪਣੇ ਪੁੱਤ ਨੂੰ ਸੁਧਾਰਨ ਵਾਸਤੇ ਇੱਕ ਬਗਾਨੀ ਧੀ ਦੀ ਨਹੀਂ, ਨਾਲ ਉਹਦੇ ਹੋਰ ਜਿੰਨੀਆਂ ਜ਼ਿੰਦਗੀਆਂ ਜੁੜੀਆਂ ਨਾ, ਉਹ ਸਾਰੀਆਂ ਖਰਾਬ ਕਰਦੇ ਹੋ। ਇਸ ਕਰਕੇ ਜੇ ਕਿਸੇ ਦਾ ਪੁੱਤ ਨਸ਼ੇ 'ਚ ਪੈਂਦਾ ਆ ਨਾ, ਤਾਂ ਉਹਦਾ ਇਲਾਜ ਕਰਵਾਓ, ਉਹਨੂੰ ਇਲਾਜ ਦੀ ਲੋੜ ਆ, ਉਹਨੂੰ ਕਿਸੇ ਮਸ਼ੀਨ ਜਾਂ ਬਗਾਨੀ ਧੀ ਦੀ ਲੋੜ ਨਹੀਂ ਆ। ਇਸ ਕਰਕੇ ਇਹੋ ਜਿਹੀਆਂ ਸਲਾਹਾਂ ਜਿਹੜੇ ਕੁਝ ਲੋਕ ਕੁਝ ਲੋਕਾਂ ਨੂੰ ਦਿੰਦੇ ਆ, ਨਹੀਂ ਤੇ ਬਹੁਤ ਸਾਰੇ ਸੁਲਝੇ ਹੋਏ ਲੋਕ ਵੀ ਹੈਗੇ ਆ ਜਿਹੜੇ ਕਦੇ ਨਹੀਂ ਚਾਹੁਣਗੇ ਕਿ ਕਿਸੇ ਦੀ ਬਗਾਨੀ ਧੀ ਦੀ ਜ਼ਿੰਦਗੀ ਖਰਾਬ ਕੀਤੀ ਜਾਵੇ, ਕਿਉਂਕਿ ਉਹ ਆਪਣੇ ਆਪ ਨੂੰ ਇਸ ਗੱਲ 'ਤੇ ਲਾ ਕੇ ਸੋਚਦੇ ਆ ਕਿ ਜੇ ਸਾਡੀ ਧੀ ਨਾਲ ਇਵੇਂ ਹੋਵੇ। ਪਰ ਕੁਝ ਮੂਰਖ ਲੋਕ ਇਹ ਗੱਲ ਕਰ ਲੈਂਦੇ, ਉਹਨਾਂ ਵਾਸਤੇ ਇਹ ਐਵੇਂ ਹੀ ਹੁੰਦਾ ਵੀ ਕੋਈ ਨਹੀਂ, ਵਿਆਹ ਕਰਕੇ ਵੇਖ ਲਈਏ, ਹੋ ਸਕਦਾ ਸੁਧਰ ਹੀ ਜਾਵੇ। ਪਰ ਤੁਹਾਡੇ ਹੋ ਸਕਦੇ ਨੇ ਨਾਲ ਬਹੁਤ ਸਾਰੀਆਂ ਜ਼ਿੰਦਗੀਆਂ ਜਿਹੜੀਆਂ ਉਹ ਖਰਾਬ ਕਰਨੀਆਂ। ਤੇ ਕਿਸੇ ਦੀਆਂ ਧੀਆਂ ਨੂੰ ਮਸ਼ੀਨਾਂ ਨਾ ਸਮਝੋ, ਆਪਣੇ ਪੁੱਤ ਦਾ ਇਲਾਜ ਕਰਵਾਓ, ਆਪਣੇ ਪੁੱਤ ਨੂੰ ਕਿਸੇ ਹੋਸਪਿਟਲ 'ਚ ਲੈ ਕੇ ਜਾਓ, ਉਹਦੀ ਦਵਾਈ ਬੂਟੀ ਖਵਾਓ ਤਾਂ ਕਿ ਉਹ ਸੁਧਰ ਸਕੇ, ਉਹ ਚੰਗਾ ਇਨਸਾਨ ਬਣ ਸਕੇ ਤੇ ਫਿਰ ਉਹਦਾ ਵਿਆਹ ਕੀਤਾ ਜਾਵੇ। ਤੇ ਕਦੇ ਵੀ ਕਿਸੇ ਦੇ ਪਿੱਛੇ ਲੱਗ ਕੇ ਇੰਨੀਆਂ ਜ਼ਿੰਦਗੀਆਂ ਜਿਹੜੀਆਂ ਉਹ ਖਰਾਬ ਕਰਨੀਆਂ ਵੀ ਇੱਕ ਬਹੁਤ ਵੱਡੀ ਮੂਰਖਤਾ ਹੁੰਦੀ ਹੈ।